ਲੋਕਤੰਤਰ ਦੀ ਮਜ਼ਬੂਤੀ ਵਿੱਚ ਅਹਿਮ ਕਿਰਦਾਰ ਨਿਭਾਉਂਦਾ ਹੈ ਨੌਜਵਾਨ ਵਰਗ। ਜ਼ਿਲ੍ਹਾ ਚੋਣ ਅਫਸਰ ਭਿੱਖੀਵਿੰਡ ਦੇ ਸ੍ਰੀ ਗੁਰੂ ਨਾਨਕ ਦੇਵ ਡੀਏਵੀ ਸਕੂਲ ਵਿਖੇ ਸਵੀਪ ਮੁਹਿੰਮ ਤਹਿਤ ਫੈਲਾਈ ਗਈ ਜਾਗਰੂਕਤਾ। ਵਿਦਿਆਰਥੀ ਆਪਣੇ ਪਰਿਵਾਰ ਅਤੇ ਰਿਸ਼ਤੇਦਾਰਾਂ ਨੂੰ ਵੋਟ ਦੀ ਅਹਿਮੀਅਤ ਤੋਂ ਜਾਣੂ ਕਰਵਾਉਣ। ਹਲਕਾ ਖਡੂਰ ਸਾਹਿਬ ਦੇ ਵਿੱਚ ਹਰ ਇੱਕ ਵੋਟਰ ਨੂੰ ਆਪਣੀ ਜ਼ਿੰਮੇਵਾਰੀ ਪ੍ਰਤੀ ਲਾਮਬੰਦ ਕਰਨ ਦੇ ਮੰਤਵ ਨਾਲ ਜ਼ਿਲ੍ਹਾ ਚੋਣ ਅਫਸਰ ਦਫ਼ਤਰ Tarn taran ਵੱਲੋਂ ਸਵੀਪ ਮੁਹਿੰਮ ਤਹਿਤ ਵੱਖ-ਵੱਖ ਜਾਗਰੂਕਤਾ ਗਤੀਵਿਧੀਆਂ ਕੀਤੀਆਂ ਜਾ ਰਹੀਆਂ ਹਨ। ਇਸ ਲੜੀ ਤਹਿਤ ਅੱਜ ਜ਼ਿਲ੍ਹਾ ਚੋਣ ਅਫਸਰ ਕਮ ਡਿਪਟੀ ਕਮਿਸ਼ਨਰ Tarn taran ਸ਼੍ਰੀ ਸੰਦੀਪ ਕੁਮਾਰ ਦੀ ਅਗਵਾਈ ਹੇਠ ਹਲਕਾ ਖੇਮਕਰਨ ਦੇ ਕਸਬਾ ਭਿੱਖੀਵਿੰਡ ਦੇ ਸ੍ਰੀ ਗੁਰੂ ਨਾਨਕ ਦੇਵ ਡੀਏਵੀ ਸਕੂਲ ਵਿਖੇ ਆਗਾਮੀ ਚੋਣਾਂ ਨੂੰ ਲੈ ਕੇ ਵਿਸ਼ੇਸ਼ ਜਾਗਰੂਕਤਾ ਪ੍ਰੋਗਰਾਮ ਦਾ ਆਯੋਜਨ ਕੀਤਾ ਗਿਆ। ਇਸ ਮੌਕੇ ਸਹਾਇਕ ਰਿਟਰਨਿੰਗ ਅਫਸਰ ਖੇਮਕਰਨ, ਵਧੀਕ ਡਿਪਟੀ ਕਮਿਸ਼ਨਰ ਸ਼੍ਰੀ ਵਰਿੰਦਰ ਪਾਲ ਸਿੰਘ ਬਾਜਵਾ, ਸਕੂਲ ਪ੍ਰਿੰਸੀਪਲ ਸ਼੍ਰੀ ਪਰਮਜੀਤ ਕੁਮਾਰ ਅਤੇ ਜ਼ਿਲ੍ਹਾ ਸਿੱਖਿਆ ਅਫਸਰ ਸੈਕੰਡਰੀ ਸ਼੍ਰੀ ਸੁਸ਼ੀਲ ਕੁਮਾਰ ਤੁੱਲੀ ਵੀ ਮੌਜੂਦ ਰਹੇ। ਸਕੂਲ ਦੇ ਵਿਦਿਆਰਥੀਆਂ ਵੱਲੋਂ ਚੋਣਾਂ ਬਾਰੇ ਜਾਗਰੂਕਤਾ ਫੈਲਾਉਂਦੇ ਹੋਏ ਗਿੱਧਾ, ਭੰਗੜਾ ਤੇ ਮੰਚ ਤੇ ਨੁੱਕੜ ਨਾਟਕ ਵੀ ਖੇਡਿਆ ਗਿਆ। ਇਸ ਮੌਕੇ ਤੇ ਵੇਖੋ ਡੱਲ ਟੀ ਦੀ ਵਿਸ਼ੇਸ਼ ਰਿਪੋਰਟ, ਜਗਜੀਤ ਸਿੰਘ ਡੱਲ ਤੇ ਪਲਵਿੰਦਰ ਸਿੰਘ ਕੰਡਾ, ਭਿੱਖੀਵਿੰਡ।
Laurels to this school in academics and co-curricular activities.
Please have a big round of applause.
Now we have the school ambassador Daksh Uppal. He is a passionate learner. A young leader is now taking the mantle of responsibility. She's an active and well-disciplined girl. Give a big round of Shri Navneet Walia ji, Principal Government.
Please give them a huge round of applause.
ਆਪਣੇ, ਹੈ ਨਾ? ਤੋ ਹਰੇਕ ਬੰਦੇ ਨੇ ਉਸ ਦਿਨ ਅਟੈਂਡੈਂਸ ਲੈਣੀ ਹੈ WhatsApp group ਦੇ ਵਿੱਚ ਕਿ ਮੈਂ ਵੋਟ, ਚਾਚੀ ਨੇ ਵੋਟ ਪਾਤੀ, ਚਾਚੇ ਨੇ ਵੋਟ ਪਾਤੀ, ਬੁਆ ਨੇ ਪਾਤੀ, ਫੂਫਾ ਨੇ ਪਾਤੀ, ਸਾਰੇ ਦੇ ਸਾਰਿਆਂ ਦੀ ਉਸ ਦਿਨ ਅਟੈਂਡੈਂਸ ਲੱਗਣੀ ਚਾਹੀਦੀ ਹੈ। ਤਾਂ ਹੀ ਫਾਇਦਾ ਹੈ ਇੰਨਾ ਬੜਾ ਫੰਕਸ਼ਨ ਕਰਨ ਦਾ।
ਠੀਕ ਹੈ ਜੀ। ਤੇ ਅਸੀਂ ਸਾਰੇ ਬੱਚਿਆਂ ਨੇ ਇਹ ਜ਼ਰੂਰ ਕਸਮ ਖਾ ਕੇ ਜਾਣੀ ਹੈ ਕਿ ਸਾਡੀ ਫੈਮਿਲੀ ਦਾ ਕੋਈ ਵੀ ਆਦਮੀ ਬਿਨਾਂ ਵੋਟ ਤੋਂ ਨਹੀਂ।
ਅ, ਸਤਿ ਸ਼੍ਰੀ ਅਕਾਲ ਜੀ। ਹਮ ਪਰਮਜੀਤ ਕੁਮਾਰ, ਪ੍ਰਿੰਸੀਪਲ, ਗੁਰੂ ਨਾਨਕ ਦੇਵ DAV public school Bhikhiwind. ਅੱਜ ਅਸੀਂ ਮਾਨਯੋਗ ਡੀਸੀ ਸਾਹਿਬ ਸੰਜੀਵ ਕੁਮਾਰ ਜੀ ਆਈਏਐਸ, ਉਹਨਾਂ ਦੇ ਆਦੇਸ਼ਾਂ ਅਨੁਸਾਰ ਔਰ ਜਿਹੜੀ ਸਾਡੀ ਸਵੀਪ ਟੀਮ ਹੈ ਇਸ ਏਰੀਆ ਦੀ ਜ਼ੀਰੋ ਬਾਈ ਖੇਮਕਰਨ ਦੀ, ਉਹਨਾਂ ਦੇ ਨਾਲ ਮਿਲ ਕੇ ਇੱਕ ਪ੍ਰੋਗਰਾਮ ਉਲੀਕਿਆ, ਜਿਹਦੇ ਵਿੱਚ ਅਸੀਂ ਸਾਰੇ ਵੋਟਰਸ ਨੂੰ, ਜੋ ਇਸ ਏਰੀਆ ਦੇ ਵੋਟਰਸ ਨੇ, ਉਹਨਾਂ ਨੂੰ ਜਾਗਰੂਕ ਕਰਨ ਲਈ ਇਹ ਪ੍ਰੋਗਰਾਮ ਕਰਵਾਇਆ ਗਿਆ ਔਰ ਮਾਨਯੋਗ ਡੀਸੀ ਸਾਹਿਬ ਸੰਦੀਪ ਕੁਮਾਰ ਜੀ ਨੇ ਉਹਦੇ ਵਿੱਚ ਪਾਰਟਿਸਿਪੇਟ ਕੀਤਾ। ਸਾਡੇ ਏਡੀਸੀ ਸਾਹਿਬ ਵਰਿੰਦਰਪਾਲ ਬਾਜਵਾ ਜੀ ਵਿਸ਼ੇਸ਼ ਤੌਰ ਤੇ ਆਏ, ਡੀਓ ਸਾਹਿਬ ਸੰਦੀਪ ਤੁ- ਅ, ਸੁਸ਼ੀਲ ਤੁਲੀ ਜੀ, ਉਹਨਾਂ ਨੇ ਵੀ ਇਹਦੇ ਵਿੱਚ ਸ਼ਿਰਕਤ ਕੀਤੀ ਔਰ ਜਿੰਨੇ ਵੀ ਇਸ ਏਰੀਆ ਦੇ ਨਾਮਵਰ ਸਕੂਲ ਨੇ, ਚਾਹੇ ਉਹ ਸੀਬੀਐਸਈ ਸਕੂਲਸ ਨੇ, ਚਾਹੇ ਆਈਸੀਐਸਈ ਸਕੂਲਸ ਨੇ, ਚਾਹੇ ਉਹ ਗਵਰਨਮੈਂਟ ਸਕੂਲਸ ਨੇ, ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੇ ਸਕੂਲਸ ਨੇ, ਸਾਰੇ ਪ੍ਰਿੰਸੀਪਲਸ ਨੇ ਮਿਲ ਕੇ ਅੱਜ ਡੀਸੀ ਸਾਹਿਬ ਦੇ ਨਾਲ ਵਾਅਦਾ ਵੀ ਕੀਤਾ ਔਰ ਆਪਣੇ ਆਪਣੇ ਸਕੂਲ ਦੇ ਵਿੱਚ ਇਸ ਮੁਹਿੰਮ ਨੂੰ ਅੱਗੇ ਲੈ ਜਾਣ ਦਾ ਪ੍ਰੋਮਿਸ ਜਿਹੜਾ ਹੈ, ਉਹ ਆਪਣੇ ਦੇਸ਼ ਦੇ ਪ੍ਰਤੀ ਆਪਣੀ ਜਿਹੜੀ ਕਰਤੱਵ ਨਿਸ਼ਠਾ ਹੈ, ਉਹਨੂੰ ਅੱਜ ਦੁਹਰਾਇਆ। ਇਹ ਪ੍ਰੋਗਰਾਮ ਗੁਰੂ ਨਾਨਕ ਦੇਵ DAV public school Bhikhiwind ਦੇ ਪ੍ਰਾਂਗਣ 'ਚ ਹੋਇਆ। ਅਸੀਂ ਥੈਂਕਫੁਲ ਹਾਂ ਸਾਡੇ ਡੀਏਵੀ ਕਾਲਜ ਮੈਨੇਜਿੰਗ ਕਮੇਟੀ ਦੇ ਪ੍ਰਧਾਨ ਆਰਿਆ ਰਤਨ ਡਾਕਟਰ ਪੂਨਮ ਸੂਰੀ ਜੀ ਦੇ, ਜਿਹੜੇ ਹਮੇਸ਼ਾ ਦੇਸ਼ ਭਗਤੀ ਦੀ ਭਾਵਨਾ ਦੇ ਨਾਲ ਓਤ-ਪੋਤ ਰਹਿੰਦੇ ਹਨ ਔਰ ਹਮੇਸ਼ਾ ਆਪਣੇ ਪ੍ਰਿੰਸੀਪਲਸ ਨੂੰ, ਆਪਣੇ ਟੀਚਰਸ ਨੂੰ ਔਰ ਆਪਣੇ ਬੱਚਿਆਂ ਨੂੰ ਇੱਕ ਅੱਛਾ ਨਾਗਰਿਕ, ਇੱਕ ਦੇਸ਼ ਦਾ ਦੇਸ਼ ਭਗਤ ਨਾਗਰਿਕ ਬਣਨ ਲਈ ਪ੍ਰੇਰਿਤ ਕਰਦੇ ਹਨ। ਉਹਨਾਂ ਦੀ ਪ੍ਰੇਰਣਾ ਤੋਂ ਪ੍ਰੇਰਿਤ ਹੋ ਕੇ ਅੱਜ ਜੋ ਪ੍ਰੋਗਰਾਮ ਉਲੀਕਿਆ ਗਿਆ, ਇਹਦੇ ਵਿੱਚ ਬੱਚਿਆਂ ਨੇ ਨੁੱਕੜ ਨਾਟਕ ਕੀਤਾ। ਉਸ ਨੁੱਕੜ ਨਾਟਕ ਦੇ ਰਾਹੀਂ ਦੱਸਿਆ ਗਿਆ ਕਿ ਕਿਵੇਂ ਅਸੀਂ ਇੱਕ ਸ਼ਰਾਬ ਦੀ ਬੋਤਲ ਲਈ ਆਪਣਾ ਵੋਟ ਦੇ ਦਿੰਦੇ ਹਾਂ ਜਾਂ ਕੁਝ ਚੀਜ਼ਾਂ ਦੇ ਲਈ ਆਪਣਾ ਵੋਟ ਦੇ ਦਿੰਦੇ ਹਾਂ ਔਰ ਬਾਅਦ ਚੋਂ ਸਾਨੂੰ ਪਛਤਾਣਾ ਪੈਂਦਾ ਹੈ। ਵੋਟ ਦਾ ਅਸਲੀ ਮਤਲਬ ਹੈ ਕਿ ਅਸੀਂ ਆਪਣੇ ਮਨ ਕਰਮ ਤੇ ਨਾਲ ਸੋਚ ਕੇ, ਵਿਚਾਰ ਕੇ ਇੱਕ ਸੂਝਵਾਨ ਵਿਅਕਤੀ ਨੂੰ, ਇੱਕ ਸੂਝਵਾਨ ਆਪਣੇ ਉਮੀਦਵਾਰ ਨੂੰ ਵੋਟ ਦਈਏ, ਤਾਂ ਕਿ ਉਹ ਸਾਡੇ ਦੇਸ਼ ਔਰ ਸਾਡੇ ਆਉਣ ਵਾਲੀਆਂ ਜਿਹੜੀਆਂ ਸਾਡੀਆਂ ਪੀੜ੍ਹੀਆਂ ਨੇ, ਉਹਨਾਂ ਦੇ ਭਵਿੱਖ ਨੂੰ ਸੁਰੱਖਿਅਤ ਕਰ ਸਕੇ, ਉਹਨਾਂ ਨੂੰ ਅੱਗੇ ਲੈ ਕੇ ਜਾ ਸਕੇ। ਫਿਰ ਬੱਚਿਆਂ ਨੇ ਰਸਤੇ ਦੇ ਵਿੱਚ ਜਦੋਂ ਡੀਸੀ ਸਾਹਿਬ ਆਏ, ਇੱਕ ਹਿਊਮਨ ਚੇਨ ਬਣਾਈ, ਜਿਹਦੇ ਵਿੱਚ ਮੈਸੇਜ ਦਿੱਤਾ ਗਿਆ ਕਿ ਆਓ ਸਾਰੇ ਮਿਲ ਕੇ ਵੋਟ ਕਰੀਏ। ਇੱਕੀ ਇੱਕ ਜੂਨ, ਜਿਹੜਾ ਕਿ ਸਾਡਾ ਡੇ ਡੇ ਜਿਹੜਾ ਮਿੱਥਿਆ ਹੋਇਆ ਹੈ ਇੱਕ ਜੂਨ ਦਾ, ਇੱਕ ਜੂਨ ਵਾਲੇ ਦਿਨ ਅਸੀਂ ਸਾਰੇ ਇਹ ਆਪਣਾ ਕਰਤੱਵ ਸਮਝੀਏ ਕਿ ਆਪਣੀ ਆਪ- ਇਹ ਛੋਟੇ ਛੋਟੇ ਬੱਚਿਆਂ ਨੂੰ ਪ੍ਰੋਮਿਸ ਦਿੱਤਾ ਗਿਆ ਕਿ ਅਸੀਂ ਆਪਣਾ ਕਰਤੱਵ ਸਮਝੀਏ ਕਿ ਅਸੀਂ ਆਪਣੇ ਚਾਚਾ ਚਾਚੀ, ਦਾਦਾ ਦਾਦੀ, ਮੰਮੀ ਪਾਪਾ, ਜੋ ਵੀ ਅਠਾਰਾਂ ਸਾਲ ਤੋਂ ਉੱਪਰ ਸਾਡੇ ਘਰ ਦੇ ਵਿੱਚ ਹਨ ਜਾਂ ਸਾਡੇ ਰਿਲੇਟਿਵ ਹਨ, ਉਹਨਾਂ ਨੂੰ ਡਾਇਰੈਕਟ ਤੌਰ ਤੇ ਜਾਂ ਅੱਜ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਫੋਨ ਕਰਕੇ ਉਹਨਾਂ ਨੂੰ ਮੈਸੇਜ ਕਰਕੇ ਉਹਨਾਂ ਨੂੰ ਜਾਗਰੂਕ ਕਰੀਏ ਕਿ ਸਾਡੇ ਵੋਟ ਦੀ ਕੀਮਤ ਕੀ ਹੈ ਔਰ ਉਸ ਵੋਟ ਨੂੰ ਅਸੀਂ ਜ਼ਰੂਰ ਕਰਨਾ ਹੈ। ਇਹ ਵਿਸ਼ੇਸ਼ ਤੌਰ ਤੇ ਡੀਸੀ ਸਾਹਿਬ ਨੇ ਅੱਜ ਜੋ ਸੰਦੇਸ਼ ਦਿੱਤਾ, ਉਹ ਸਾਰੇ ਬੱਚਿਆਂ ਨੇ ਮਿਲ ਕੇ ਉਹਨਾਂ ਨਾਲ ਪ੍ਰਣ ਕੀਤਾ ਕਿ ਅਸੀਂ ਆਪਣੇ ਸਾਰੇ ਰਿਲੇਟਿਵਸ ਨੂੰ ਪਹਿਲੀ ਜੂਨ ਵਾਲੇ ਦਿਨ ਜਗਾਵਾਂਗੇ, ਉਠਾਵਾਂਗੇ, ਤਿਆਰ ਕਰਾਂਗੇ ਔਰ ਉਹਨਾਂ ਦਾ ਵੋਟ ਪਵਾਵਾਂਗੇ। ਇਹ ਡੀਸੀ ਸਾਹਿਬ ਨਾਲ ਪ੍ਰੋਮਿਸ ਕੀਤਾ ਗਿਆ।